ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਉੱਬਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਾਈ ਦਾ ਜੇ ਗੱਲਬਾਤ ਕਰ ਲਈਏ ਸੱਜਣੋ ਮਾਨਸਾ। ਝੋਟੀਆਂ 6 ਦਿਖਾਵਾਂਗੇ, ਟੌਪਰ ਦਿਖਾਵਾਂਗੇ, ਸੂਆ ਮਿਲੂਗਾ ਪਹਿਲਾ ਤੇ ਦੂਜਾ, ਤੇ ਦੋ ਹੈਗੀਆਂ ਨੇ ਵਿੱਚ ਬੂਰੀਆਂ। ਜਿਵੇਂ ਸੱਜਣਾ ਦੇ ਫੋਨ ਆਉਂਦੇ ਤੇ ਵੀ ਬਾਈ ਆਪਾਂ ਨੂੰ ਬੂਰੀਆਂ ਝੋਟੀਆਂ ਚਾਹੀਦੀਆਂ ਨੇ। ਦੰਦਾਂ 'ਚ ਹੀ ਨੇ ਸਾਰੇ ਜਾਨਵਰ, ਕੋਈ ਦੋ ਦੰਦ ਆ, ਕੋਈ ਚਾਰ ਆ, ਕੋਈ ਛੇ ਆ। ਕੁਆਲਿਟੀ ਤੁਹਾਡੇ ਸਾਹਮਣੇ ਆ ਜਿਹੜੀ ਹੈਗੀ ਆ ਟੌਪਰ ਬਿਲਕੁਲ। ਤੇ ਬਾਕੀ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਵਿਖਾਵਾਂਗੇ ਤੇ ਰੇਟ ਸਾਰੀਆਂ ਦੇ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ, ਆ ਕੁੜੀ ਨੂੰ ਵੀ ਬੁਲਾ ਲਾ, ਆ ਜਾ ਆ ਜਾ ਆ ਜਾ ਆ ਜਾ। ਇਹ ਕਹਿੰਦੀ ਮੈਂ ਵੀ ਆਉਣਾ ਵੀਡੀਓ ਦੇ ਵਿੱਚ। ਤੇ ਤੇਰਾ ਨਾਮ ਦੱਸ ਦੇ ਪਹਿਲਾਂ, ਕੀ ਨਾਮ ਹੈ ਤੇਰਾ?
ਅਵਨੀਤ।
ਅਵਨੀਤ ਕੌਰ। ਕਿਹੜੀ ਕਲਾਸ 'ਚ ਪੜ੍ਹਦੀ ਆ?
ਫਸਟ।
ਨਾਮ ਅਵਨੀਤ ਕੌਰ ਆ। ਖੈਰ ਕੁੜੀ ਨੂੰ ਸ਼ੌਂਕ ਆ, ਪੜ੍ਹਦੀ ਆ ਫਸਟ 'ਚ। ਹੋਰ ਕਾਲੇ ਕਿਵੇਂ ਆ?
ਹੋ ਠੀਕ ਹੈ, ਵਧੀਆ ਬਾਈ।
ਫਿੱਟ ਆ ਪ੍ਰੋਗਰਾਮ?
ਹਾਂ ਹਾਂ, ਵਧੀਆ ਬਾਈ, ਮੇਰਾ ਪਰਮਾਤਮਾ।
ਹਾਂ, ਇਧਰੋਂ ਕਰ ਲਈਏ ਸਟਾਰਟ ਫਿਰ।
ਹਾਂ, ਇੱਧਰੋਂ ਕਰ ਲਓ ਬਾਈ ਪਹਿਲੇ ਨੰਬਰ ਤੋਂ।
murha ਤੋਂ।
ਹਾਂ ਹਾਂ, ਪਹਿਲੇ ਨੰਬਰ ਤੋਂ ਕਰ ਲਓ।
ਆ ਤੋੜ ਦੇ ਖੋਲ ਕੇ। ਸੂਆ ਕਿਹੜਾ ਉਹਦਾ?
ਸੂਆ ਪਹਿਲਾ ਬਾਈ, ਦੰਦਾਂ 'ਚ ਦੋ ਦੰਦ ਹੈ।
ਇਧਰਲੇ ਬੰਨੇ ਆ ਜਾ ਗੈਰੀ। ਸੂਆ ਹੈਗਾ ਪਹਿਲਾ, ਦੰਦਾਂ 'ਚ ਹੈਗੀ ਆ ਸੱਜਣੋਂ ਦੋ ਦੰਦ ਤੇ ਕੁਆਲਿਟੀ ਹੈਗੀ ਆ ਟੌਪ ਕਲਾਸ ਬਿਲਕੁਲ। ਬਾਕੀ ਤੁਹਾਨੂੰ ਚੀਜ਼ ਦੱਸੂਗੀ ਵੀ। ਆ ਗਈ ਜੈਡ ਬਲੈਕ, ਪੂੰਜੜ ਤੋਂ ਵੀ ਲਾ ਕੇ ਸਿੰਗ ਦੀ ਕੁਆਲਿਟੀ ਵੀ ਟੌਪਰ ਆ ਬਿਲਕੁਲ। ਸੂਈ ਹੋਈ ਆ ਕਾਲੇ ਇਹ?
ਹਾਂ, ਕੱਲ ਸੂਈ ਆ ਬਾਈ GuRi.
ਕੱਲ ਸੂਈ ਆ, ਬੌਲੇ ਚੋਂ?
ਹਾਂ, ਸਾਫ਼ ਕਰੀ ਵੀ ਆ ਬਾਈ, ਜਮਾ ਮਾਂਗਰ ਕੱਟੀ ਆ GuRi.
ਬੌਲੇ ਚੋਂ ਬਾਈ ਕਹਿੰਦਾ ਕਰਤੀ ਸਾਫ।
ਬਾਕੀ ਸਿਰੇ ਆਪਣੇ ਕੋਲੇ ਵੀਡੀਓ ਬੂਡੀਓ ਜੇਰ ਜੱਪੇ ਦੀ ਸਾਰਾ ਕੁਝ ਵੀਡੀਓ ਆ ਬਾਈ।
ਹਾਂ, ਬੌਲੇ ਚੋਂ ਬਾਈ ਕਹਿੰਦਾ ਸਾਫ ਆ ਤੇ ਨਾਲ ਹੈਗੀ ਆ ਕੱਟੀ, ਤੇ ਆਪ ਵੀ ਯਾਰ ਕੱਟੀ ਆ, ਝੋਟੀ ਸ਼ਕੀਨ ਆ। ਐਂ ਦਵਾ ਦੇ ਗੇੜਾ, ਇੱਥੋਂ ਦਿਖਾ ਦੀ ਗੈਰੀ ਸਮਾਰ ਕੇ, ਇੱਥੋਂ ਮੋੜ ਕੇ ਮੂੰਹ ਕਰ ਦੇ ਉਹਦੇ ਕਨੀ ਮਾੜਾ ਜਿਹਾ, ਝੋਟੀ ਦਾ ਫੇਸ ਕੁਆਲਿਟੀ ਤੇ ਮਾਰ ਦੂਗਾ ਕੈਮਰਾ, ਸਿੰਗ ਸੁੰਗ ਦੀ ਬਣਾਵਟ ਦਿਖਾ ਦੇ। ਤੇ ਇੱਥੋਂ
ਹਾਂ, ਇਹ ਠੰਡੀ ਬਾਈ GuRi, ਜਿਵੇਂ ਜਿੱਦਾਂ ਮਰਜ਼ੀ, ਕੋਈ ਪਹਿਲਣ ਵਾਲਾ ਕੰਮ ਨਹੀਂ ਹੈਗਾ ਲੈ।
ਕੱਟੀ ਚ ਕੁਆਲਟੀਆਂ ਫੁੱਲ ਨੇ ਤੇ ਸ਼ਕੀਨੀ ਸ਼ਕੂਨੀ ਫੁੱਲ ਆ।
ਲੈ ਜਿਵੇਂ ਪਹਿਲਣ ਵਾਲਾ ਕੰਮ ਨਹੀਂ ਹੈਗਾ ਬਾਈ, ਜਿਵੇਂ ਮਰਜ਼ੀ ਮਾਰੀ ਜਾਈ, ਕੋਈ ਐ ਨਹੀਂ ਉਹ ਹੈਗਾ ਵੀ ਲੱਤ ਸਾੜਾ ਲਈ, ਭਾਵੇਂ ਇੱਥੇ ਬੰਨ ਕੇ ਸੋਲੀ ਸਾਲੀ ਨੂੰ।
ਦੰਦਾਂ ਚ ਕਿਵੇਂ ਆ ਕਾਲੇ?
ਦੰਦਾਂ 'ਚ ਦੋ ਬਾਈ, ਜਮਾ ਪਿਓਰ, ਜਮਾ ਪਿਓਰ ਦੋ ਦੰਦ ਬਾਈ।
ਸਿਰਫ ਦੋ ਦੰਦ, ਕੁਆਲਿਟੀ ਆ ਗਈ ਟੌਪਰ, ਦੰਦਾਂ 'ਚ ਦੋ ਦੰਦ ਆ, ਥਣ ਥੁਣ ਚੰਗਾ ਲੱਗਿਆ। ਤੇ ਬਾਕੀ ਪਹਿਲਣ ਪਸ਼ੂ ਬਣਦਾ 35-40 ਦਿਨ 'ਚ ਜਾ ਕੇ। ਨਾਲ ਇਹਦੇ ਹੈਗੀ ਆ ਸੱਜਣੋਂ ਕੱਟੀ, ਉੱਤੋਂ ਵੀ ਝੋਟੀ ਜਾਨ ਵਾਲੀ ਆ, ਗੁੱਦ ਵਾਲੀ ਝੋਟੀ ਆ। ਕਿੰਨਾ ਕੁ ਦੁੱਧ ਪਾ ਦੂ ਕਾਲੇ?
ਦੁੱਧ ਦੇ ਦੂ 13 ਕਿਲੋ ਬਾਈ ਇਹ।
13 ਕਿਲੋ ਦੇ ਏੜ ਗੇੜ ਦੇ ਦੂ ਤੇ ਸ਼ਕੀਨ ਪੂਰੀ ਆ ਗਈ ਹੈ ਨਾ।
ਹਾਂ ਹਾਂ ਹਾਂ, ਬਾਕੀ ਸਿਰੇ ਆਪਾਂ ਸਾਫ਼ ਕਰੀ ਵੀ ਆ GuRi ਬਾਈ, ਆਪਾਂ ਕਿਹੜਾ ਕੋਈ ਛੱਡ ਕੇ ਉਹ ਕਰੀ ਆ ਹਨਾ।
ਠੀਕ ਆ ਗੱਲ। ਪੈਸੇ ਇਹਦੇ ਕਿੰਨੇ ਲਵਾਂਗੇ?
ਇੱਕ 20 ਦੀ ਦੇ ਦਾਂਗੇ ਝੋਟੀ GuRi.
ਇਹ ਦੇ ਦਾਂਗੇ 1 ਲੱਖ ਤੇ 20 ਦੀ। ਰੇਟ ਨੇ ਜਿਹੜੇ ਰੇਟ ਫਿਕਸ ਜੇ ਮੰਗੂ ਕਰੀ ਜਾਈ।
ਫਿਕਸ ਹੀ ਕਰਾਂਗੇ ਅੱਜ ਬਾਈ GuRi ਜਮਾ।
ਤੇ ਹੁਣ ਮਾਰਦੇ ਗੈਰੀ 2 ਨੰਬਰ ਵਾਲੀ ਬੂਰੀ ਤੇ, ਕਿਉਂਕਿ ਬੂਰੀ ਦੀ ਜਿਹੜੀ ਡਿਮਾਂਡ ਆ ਮਾਰਕੀਟ 'ਚ ਫੁੱਲ ਅੱਜ ਕੱਲ। ਸੂਆ ਕਿਹੜਾ ਕਾਲੇ ਦਾ?
ਸੂਆ ਪਹਿਲਾ ਬਾਈ, ਦੰਦਾਂ 'ਚ ਚਾਰ ਦੰਦ ਹੈ।
ਵੱਡੀ ਬੁੱਢੀ ਬਹੁਤ ਆ ਯਾਰ ਪਹਿਲਣ ਦੇ ਹਿਸਾਬ ਨਾਲ ਨਾ, ਡਾਬਲ ਬਹੁਤ ਆ ਪਹਿਲਣ ਦੇ ਹਿਸਾਬ ਨਾਲ।
ਹਾਂ, ਪਾਲੀ ਵੀ ਆ ਬਾਈ GuRi ਚੰਗੀ ਕਿਸੇ ਦੀ।
ਤੇ ਸੱਜਣੋਂ ਲੰਬਾਈ ਲੰਬੂਈ ਵੀ ਫੁੱਲ ਆ ਤੇ ਆਰਡਰ ਇਹਦਾ ਹੈਗਾ ਬਿਲਕੁਲ ਸਟਿਚ। ਡਰਦੀ ਆ ਗੈਰੀ ਓਏ, ਹਾਂ ਬੋਚ ਕੇ ਦਿਖਾ ਦੇ ਮਾੜਾ ਜਿਹਾ, ਡਰਦੀ ਆ। ਤੇ ਆਰਡਰ ਉਡਰ ਆ ਗਿਆ ਬਿਲਕੁਲ ਫਿਕਸ। ਇਹ ਕਾਲੇ ਸੂਈ ਹੋਈ ਆ?
ਹਾਂ, ਇਹ ਵੀ ਸੂਈ ਵੀ ਆ ਬਾਈ GuRi.
ਕਿੰਨੇ ਕੁ ਦਿਨ ਦੀ ਸੂਈ ਹੋਈ ਆ?
ਇਹਨੂੰ ਹਫਤਾ ਹੀ ਹੋ ਗਿਆ ਸੂਈ ਨੂੰ ਬਾਈ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਕੱਟਾ ਬਾਈ ਬੂਰਾ ਹੀ।
ਇਹਦੇ ਨਾਲ ਆ ਗਿਆ ਮੇਲ ਕਾਫ। ਇੱਥੋਂ ਗੈਰੀ ਫੇਸ ਕੁਆਲਿਟੀ ਤੇ ਮਾਰ ਦਿਆ ਕਰ।
ਇਹਦੇ ਥੱਲੇ ਦੁੱਧ ਹੁਣ ਕਿੰਨਾ ਤਿਆਰ ਆ ਨੈਟ?
ਇਹਦੇ ਥੱਲੇ 12 ਕਿਲੋ ਰੈਡੀ ਦਾ ਦੁੱਧ ਆ ਗੁਰੀ ਜਮਾ।
ਇਧਰਲੇ ਬੰਨੇ ਆ ਜਾ, ਇਧਰਲੇ ਬੰਨੇ ਆ ਕੇ ਦਿਖਾ ਦੇ। ਦੁੱਧ 12 ਕਿਲੋ,
ਕੋਈ ਪੰਜ ਡੰਗ ਚੋਲੇ ਬਾਈ ਭਾਵੇਂ ਕੋਈ, 12 ਕਿਲੋ ਦੁੱਧ ਮਿਣ ਕੇ ਦੇ ਦਾਂਗੇ।
ਤਸੱਲੀ ਕਰਾ ਦਾਂਗੇ।
ਮੈਂ ਕਿਹਾ ਗਰੰਟੀ ਨਾਲ ਬਾਈ।
ਹਾਂ, ਬੋਚ ਕੇ ਬੋਚ ਕੇ ਲੈ ਚੱਲ। ਲੰਬਾਈ ਲੰਬੂਈ ਹੈਗੀ ਆ ਫੁੱਲ ਤੇ ਆਰਡਰ ਹੈਗਾ ਸਟਿਚ, ਜਿਹੜਾ ਥਣ ਲੱਗਿਆ ਉਹ ਲੱਗਿਆ ਸੱਜਣੋ ਬਿਲਕੁਲ ਟੌਪ ਕੁਆਲਿਟੀ ਦਾ। ਕੋਈ ਨਹੀਂ ਕੋਈ ਨਹੀਂ, ਬੋਚ ਕੇ ਲਿਆ, ਪਛਾਣ ਹੋ ਕੇ ਦਿਖਾ ਦੇ, ਡਰਦੀ ਆ ਥੋੜਾ ਜਿਹਾ। ਦੰਦਾਂ 'ਚ ਕਿਵੇਂ ਕਾਲੇ?
ਦੰਦਾਂ 'ਚ ਚਾਰ ਆ ਬਾਈ,
ਦੰਦਾਂ 'ਚ ਚਾਰ ਦੰਦ, ਦੁੱਧ 12 ਕਿਲੋ ਤਿਆਰ ਆ ਇਹਦੇ ਥੱਲੇ ਤੇ ਮੈਲੇ ਮੂਲੇ ਚੱਲ ਕੇ ਵੱਧ ਸਕਦੀ ਆ ਕਿਲੋ 2 ਕਿਲੋ ਨਾ।
ਜਮਾ ਰੈਡੀ ਦਾ ਬਾਈ ਹਰ। ਹਾਂ, 15 ਕਿਲੋ ਦੁੱਧ ਦੇ ਦੂ ਗੁਰੀ ਇਹ ਕੱਟੀ ਬਾਈ।
ਹਾਂ, 15 ਦੇ ਏੜ ਗੇੜ ਬਾਈ ਕਹਿੰਦਾ ਦੇ ਦੂ। ਤੇ ਆਰਡਰ ਤੇ ਨਾੜਾਂ ਨੂੜਾਂ ਵੀ ਬਹੁਤ ਨੇ ਤੇ ਜਿਹੜੀ ਥਣ ਦੀ ਕੁਆਲਿਟੀ ਆ ਉਹ ਲੱਗੀ ਆ ਬਿਲਕੁਲ ਟੌਪ ਕੁਆਲਿਟੀ।
ਐ ਜਮਾ ਗੁੱਦ ਵਰਗੀ ਪੋਲੀ ਆ ਗੁਰੀ, ਕੋਈ ਐ ਨਹੀਂ ਹੈਗਾ, ਐ ਨਹੀਂ ਹੈਗਾ ਬਾਈ। ਪੂਰੀਆਂ ਫੁੱਲ ਠੰਡੀਆਂ ਕੱਟੀਆਂ ਨੇ ਲੈ, ਜਿੱਦਾਂ ਮਰਜ਼ੀ ਮਾਰੀ ਜਾਈ ਤੂੰ ਲੈ।
ਚਬਾਈ ਦੀ ਕਿਵੇਂ ਆ ਬਾਈ?
ਚਬਾਈ ਦੀ ਇੱਕ ਨੰਬਰ ਬਾਈ, ਉਹ ਤਾਂ ਇਹਦਾ ਕੈਮਰੇ ਦਾ ਕਰਕੇ ਡਰਦੀ ਐ ਨਾ ਲੈ, ਜਿੱਦਾਂ ਮਰਜ਼ੀ ਮਾਰੀ ਜਾਈ ਤੂੰ, ਕੋਈ ਉਹ ਕੰਮ ਨਹੀਂ ਹੈਗਾ ਲੈ।
ਪੈਸੇ ਕਿੰਨੇ ਲਵਾਂਗੇ ਇਹਦੇ?
1,40,000 ਦੀ ਦੇ ਦਾਂਗੇ ਗੁਰੀ ਕੱਟੀ ਬਾਈ।
ਇਹ ਦੇ ਦਾਂਗੇ 140 ਦੀ। ਰੇਟ ਨੇ ਜਿਹੜੇ ਰੇਟ ਤੁਹਾਨੂੰ ਦੱਸ ਦੇਣਾ, ਫਿਕਸ ਮੰਗੂਏ ਨੇ, ਥੋੜਾ ਬਹੁਤ ਹੀ ਅੰਤਰ ਹੈ ਇਹ ਗੱਲ 'ਚ, ਜ਼ਿਆਦਾ ਪਰੇਸ਼ਾਨੀ ਵਾਲਾ ਕੰਮ ਨਾ ਕਰਿਓ। ਤੇ ਹੁਣ ਲਿਆ ਗੈਰੀ 3 ਨੰਬਰ ਵਾਲੀ ਝੋਟੀ ਤੇ ਮਾਰ ਦੇ ਹੋਈ। ਇਹਦੀ ਚੜਾਈ ਚੜੂਈ ਬਹੁਤ ਆ, ਡਰਦੀ ਆ ਥੋੜੀ ਜਿਹੀ। ਇੱਧਰਲੇ ਬੰਨੇ ਆ ਜਾ, ਉਰਲੇ ਮੇਰੇ ਵਾਲੇ ਬੰਨੇ ਆ ਜਾ, ਇੱਧਰੋਂ ਦਿਖਾ ਦੇ। ਇਹ ਸੂਈ ਹੋਈ ਆ ਕਿ ਗੱਬਣਾ ਕਾਲੇ?
ਨਹੀਂ, ਇਹ ਗੱਬਣਾ ਕੱਟੀ ਬਾਈ,
ਆ ਚਮਕਦੀ ਆ ਸ਼ੀਸ਼ੇ ਵਾਂਗੂ ਹਨਾ, ਬਾਡੀ ਬੂਡੀ।
ਇਹਦਾ ਰਿਕਾਰਡ ਵਾਲੀ ਆ ਬਾਈ ਗੁਰੀ, ਪਹਿਲਣ ਦਾ 18 ਕਿਲੋ ਦਾ ਆਪਣੇ ਕੋਲੇ ਰਿਕਾਰਡ ਵੀ ਹੈ ਇਹਦਾ, ਜੇ ਕੋਈ ਮੰਗੂ ਬੰਦਾ ਉਹ ਵੀ ਦੇ ਦਾਂਗੇ ਬਾਈ।
ਰਿਕਾਰਡ ਵੀ ਦਿਖਾ ਦਾਂਗੇ ਇਹਦਾ।
ਹਾਂ,
ਬਾਈ ਕਹਿੰਦਾ ਪਹਿਲਣ ਦਾ ਦੁੱਧ 18 ਕਿਲੋ ਰਿਕਾਰਡ ਆ, ਉਹ ਆਪਾਂ ਚੈੱਕ ਕਰਾ ਦਾਂਗੇ। ਸੂਆ ਹੈਗੀ ਆ ਦੂਜਾ, ਦੰਦ ਤਾਂ ਨਹੀਂ ਕਰੇ ਚੈੱਕ ਇਹਦੇ?
ਨਹੀਂ, ਦੰਦਾਂ 'ਚ ਨਹੀਂ ਮੈਂ ਚੈੱਕ ਕਰੀ ਬਾਈ, ਐਵੇਂ ਤੈਨੂੰ ਮੈਂ ਝੂਠ ਮਾਰੀ ਜਾਵਾਂ। ਜਿਹੜੀ ਚੈੱਕ ਕਰੀ ਆ ਕਰੀ ਆ ਗੁਰੀ, ਐਦਾਂ ਨਹੀਂ ਕੱਟੀ ਹੈਗੀ ਕੋਈ, ਐ ਨਹੀਂ ਲੱਲ ਪੱਲ ਵਾਲਾ ਕੰਮ ਨਹੀਂ ਹੈਗਾ ਲੈ।
ਤੇ ਮੇਨ ਗੱਲ ਆ ਜਿਹੜੀ ਜਾਨਵਰ ਬਾਈ ਕੋਲੇ ਠੰਡੇ ਸੀਲ ਨੇ ਤੇ ਕੱਦ ਤਾਂ ਨਹੀਂ ਹੈਗਾ ਬੜਾ ਵੱਡਾ, ਕੱਦ ਹੈਗਾ ਦਰਮਿਆਨਾ, ਪਰ ਜਿੰਨੀ ਕੁ ਕੁਆਲਿਟੀ ਆ ਝੋਟੀ ਦੀ, ਕੁਆਲਿਟੀ ਆ ਗਈ ਟੌਪ ਬਿਲਕੁਲ।
ਲੈ
ਕੇਰਾ ਕਿਹੜਾ ਹੋਰ ਕਢਾ ਦੇ ਕਾਲੇ, ਇਧਰਲੇ ਬੰਨੇ ਹੋ ਕੇ ਦਿਖਾ ਦੇ ਗਰੀ, ਇਧਰਲੇ ਬੰਨੇ।
ਆ ਜਾ ਪੁੱਤ।
ਹਾਂ, ਪਸ਼ੂ ਕਈ ਵਾਰੀ ਡਰ ਜਾਂਦਾ ਆਪਣੇ ਕੈਮਰੇ ਤੋਂ। ਦਿਨ ਕਿੰਨੇ ਕੱਢ ਦੂ ਕਾਲੇ ਇਹ?
ਦਿਨ ਬਾਈ ਹਜੇ 13 ਪਏ ਨੇ ਇਹਦੇ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ।
13 ਦਿਨ ਬਾਕੀ। ਠੀਕ ਆ ਗੱਲ,
ਵਿਦ ਪ੍ਰੂਫ ਵੀਡੀਓ ਬਾਈ ਹਰਿਆਣੇ ਦੀ, ਸਾਰਾ ਕੁਝ, ਜੇ ਵੀਡੀਓ ਮੰਗੂ ਆਪਾਂ ਵੀਡੀਓ ਵੀ ਦੇ ਦਾਂਗੇ ਬੰਦੇ ਨੂੰ
ਠੀਕ ਆ ਗੱਲ। ਹਰਿਆਣੇ ਦੀ ਗਰੰਟੀ ਨਾਲ ਹੈ ਆ ਝੋਟੀ।
ਗਾਰੰਟੀ ਨਾਲ ਬਾਈ।
ਬਾਈ ਕਹਿੰਦਾ ਹਰਿਆਣੇ ਦੀ ਗਰੰਟੀ ਨਾਲ ਆ ਤੇ ਕੁਆਲਿਟੀ ਕਬੂਲਟੀ ਚੰਗੀ ਆ, ਨਸਲ ਬਹੁਤ ਆ ਝੋਟੀ 'ਚ ਤੇ ਆਰਡਰ ਆ ਜਿਹੜਾ ਯਾਰ, ਆਰਡਰ ਵੀ ਝੋਟੀ ਦਾ ਚੰਗਾ ਆ ਗਿਆ। ਜੇ ਗੱਲਬਾਤ ਕਰ ਲਈਏ, ਇਹ ਇੱਥੋਂ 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 ਦਿਖਾ ਗਰੀ ਓਏ, ਫੁੱਲ ਚੌੜਾ ਆਰਡਰ ਬਣਾਊਗੀ।
ਅੱਜ ਜਿਵੇਂ ਮਰਜ਼ੀ ਮਾਰੀ ਜਾਈ ਗੁਰੀ, ਉਹ ਕੰਮ ਨਹੀਂ ਹੈਗਾ ਲੈ। ਉਹ ਸਾਲੇ ਜਿੱਦਾਂ ਮਰਜ਼ੀ ਬੈਠਾ ਰਹੀ ਲੈ, ਜਿੱਦਾਂ ਮਰਜ਼ੀ ਬਾਈ, ਕੋਈ ਉਹ ਕੰਮ ਨਹੀਂ।
ਹਾਂ ਲੈ ਚੱਲ, ਹਾਂ ਲੈ ਚੱਲ ਕਾਲੇ ਉਧਰ ਨੂੰ। ਤੇ ਬਾਡੀ ਉੱਤੋਂ ਆ ਗਈ, ਜਿਵੇਂ ਆਪਾਂ ਕਹਿੰਦੇ ਨਾ ਦਮਾਨ ਬੈੱਡ ਹੁੰਦਾ, ਚੜਾਈ ਚੜੂਈ ਵਾਲੀ ਆ ਝੋਟੀ ਦੀ।
ਹਾਂ, ਉਹ ਕੰਮ ਨਹੀਂ ਹੈਗਾ ਕੋਈ।
ਇਹ ਇੱਥੇ ਹੀ ਰੋਕ ਲਾ ਕੈਮਰਾ, ਇੱਥੋਂ ਪੂਰੀ ਦਿਖਾ ਦੇ। ਤੇ ਆਰਡਰ ਹਲੇ ਇਹ 10 ਤੋਂ 12 ਦਿਨ ਪਏ ਨੇ, ਭਲਵਾਨ ਵਾਲਾ ਸਿਸਟਮ ਹੀ ਹੋ ਜੂ, ਲਿਟ ਲਿਟ ਕੇ ਬੈਠਣ ਵਾਲਾ। 18 ਕਿਲੋ ਦਾ ਬਾਈ ਕਹਿੰਦਾ ਪਹਿਲਣ ਦਾ ਰਿਕਾਰਡ ਆ, ਸੂਆ ਦੂਜਾ।
20 ਕਿਲੋ ਦੀ ਗਾਰੰਟੀ ਤੇ ਦੇ ਦਾਂਗੇ ਬਾਈ, ਕੋਈ ਬੰਦਾ ਮਰਜ਼ੀ ਮੰਗਾ ਲੇ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹ ਕੱਟੀ 1,65,000 ਦੀ ਦੇ ਦਾਂਗੇ ਬਾਈ।
ਇਹ ਦੇ ਦਾਂਗੇ ਬਾਈ ਕਹਿੰਦਾ 1,65,000 ਦੀ। ਕੁਆਲਿਟੀ ਆ ਗਈ ਟੌਪ ਤੇ, ਚਮਕਦੀ ਆ ਸ਼ੀਸ਼ੇ ਵਾਂਗੂ। ਤੇ ਹੁਣ ਮਾਰਦੇ ਗਰੀ 4 ਨੰਬਰ ਵਾਲੀ ਬੂਰੀ ਕੱਟੀ ਤੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹ ਵੀ ਪਹਿਲਾ ਸੂਆ ਬਾਈ, 4 ਦੰਦ ਹੈ ਮੂੰਹੋਂ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਵੀ ਲੈ ਜੂ ਬਾਈ 10-12 ਦਿਨ ਹਜੇ।
ਇਹ ਵੀ 10-12 ਦਿਨ ਦੀ ਕੱਚੀ ਆ।
ਹਾਂ, ਇਹਦਾ ਆਪਾਂ ਕੱਚੀ ਦਾ ਤਾਂ ਕਰਕੇ ਯਾਰ ਮਈਆਂ ਦੀ ਬਾਹਲੀ ਚੰਗੀ ਮਹਿੰਦੀ ਆਪਾਂ ਤਾਂ ਲੈ ਲਈ ਬਾਈ ਗੁਰੀ, ਆਪਾਂ ਨੂੰ ਪਤਾ ਸੀਗਾ।
ਤੇ ਕੱਦ ਵਿੱਡ ਆ ਗਿਆ। ਰਿਪੋਰਟ ਤਕੜੀ ਆ ਇਹਦੀ।
ਹਾਂ,
ਰਿਪੋਰਟ ਬਾਈ ਕਹਿੰਦਾ ਤਕੜੀ ਆ, ਕੱਚੀ ਆਪਾਂ ਨੇ ਲੈ ਲਈ ਤਾਂ ਕਰਕੇ। ਤੇ ਆ ਗਈ ਪਿਓਰ ਬੂਰੀ।
ਇਹ ਵੀ ਕੋਈ ਏਦਾਂ ਦੀ ਨਹੀਂ ਹੈਗੀ ਗੁਰੀ, ਲੈ ਜਿੱਦਾਂ ਮਰਜ਼ੀ ਬਾਈ ਤੂੰ ਜਿੱਦਾਂ ਮਰਜ਼ੀ ਬੈਠਾ ਰਹੀਂ, ਕੋਈ ਚੱਕਰ ਹੀ ਨਹੀਂ ਹੈਗਾ। ਲੈ
ਕੱਦ ਵਿੱਡ ਇਹਦਾ ਆ ਗਿਆ ਸੱਜਣੋਂ ਫੁੱਲ ਵੱਡਾ।
ਲੈ ਜਿੱਦਾਂ ਮਰਜ਼ੀ ਬੈਠਾ ਰਹੀਂ ਤੂੰ, ਕੋਈ ਐਂ ਐਂ ਖਿੱਚੀ ਜਾਈ ਭਾਵੇਂ, ਕੋਈ ਉਹ ਕੰਮ ਨਹੀਂ ਹੈਗਾ। ਲੈ
ਹਾਂ, ਝੋਟੀਆਂ ਸਾਰੀਆਂ ਬਾਈ ਦੀਆਂ ਆ ਗਈਆਂ, ਗਾਂ ਵਾਲਾ ਸਿਸਟਮ ਹੈ। ਅਗਲਾ ਕੇਰਾਂ ਕੇਰਾ ਹੈ, ਇਹਨੂੰ ਕਰਕੇ ਨਾ ਗੇੜਾ ਜਿਹਾ ਕਢਾ ਦਿਆ, ਇਹਨੂੰ ਸਮਾਰ ਕੇ ਕਰਾ ਦੇ ਤਸੱਲੀ। ਇਹ ਕੱਚੀ ਆ, ਕੱਢਦੀ ਆ 10 ਤੋਂ 12 ਦਿਨ, ਆਰਡਰ ਚੰਗਾ ਬਣਾਊ ਤੇ ਥਣ ਵੀ ਚੰਗਾ ਲੱਗਿਆ ਤੇ ਕੱਦ ਵਿੱਡ ਹੈਗਾ ਇਹਦਾ ਫੁੱਲ ਵੱਡਾ, ਪਹਿਲਣ ਦੇ ਹਿਸਾਬ ਨਾਲ ਵੱਡੀਆਂ ਮਈਆਂ ਜਿੱਡਾ ਕੱਦ ਕਾਠ ਹੈ ਇਹਦੇ।
ਬਾਈ ਚਾ ਬਾਹਲੀ ਚੰਗੀ ਮੈਂ ਦੀ ਕੱਟੀ ਆ ਗੁਰੀ ਇਹ।
ਪੈਸੇ ਕਿੰਨੇ ਕ ਲਵਾਂਗੇ ਇਹਦੇ ਕਾਲੇ? ਲੈ ਚੱਲ ਉਧਰ ਨੂੰ। ਪੈਸੇ ਕਿੰਨੇ ਲੈ ਲਾਂਗੇ ਜੀ?
ਇਹ ਕੱਟੀ 1,55,000 ਦੀ ਦੇ ਦਾਂਗੇ ਬਾਈ।
ਇਹ ਦੇ ਦਾਂਗੇ 1.55 ਦੀ ਤੇ ਥੋੜਾ ਬਹੁਤਾ
ਅੱਜ ਦੇ ਦਾਂਗੇ, ਜੇ ਕੋਈ ਸਵਾ ਕੇ ਮੰਗੂ ਬਾਈ, ਸਵਾ ਕੇ ਹੋਰ ਰੇਟ ਹੋਊਗਾ ਗੁਰੀ।
ਉਹਦੇ ਚੋਂ ਮਾਨਤਾਨ ਕਰ ਦਾਂਗੇ। ਇੱਥੋਂ ਦਿਖਾ ਦੇ ਯਾਰ, ਐਨ ਸਮਾਰ ਕੇ ਜਾਂਦੀ ਸਾਰੀ। ਕੱਦ ਫੁੱਲ ਵੱਡਾ, ਵੱਡੀਆਂ ਮਈਆਂ ਜਿੱਡੀ ਆ। ਦੰਦਾਂ 'ਚ ਬਾਈ ਕਹਿੰਦਾ ਹੈਗੀ ਆ ਚਾਰ ਦੰਦ। ਕਿੰਨੇ 1 ਲੱਖ ਤੇ ਕਿੰਨਾ ਦੱਸਿਆ, 55?
ਹਾਂ, ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ ਬਾਈ।
ਇਹ ਆ ਗਈ 4 ਨੰਬਰ ਤੇ। ਨੰਬਰ ਵਾਈਜ਼ ਬਾਈ ਨਾਲ ਗੱਲਬਾਤ ਸੱਜਣੋ ਕਰ ਲਿਓ, ਕਿਉਂਕਿ ਬੂਰੀਆਂ ਬਾਈ ਕੋਲੇ ਦੋ ਨੇ।
ਹੈ ਠੰਡੀ ਬਾਈ ਬਰਫ਼ ਵਰਗੀ, ਲੈ ਜਿੱਦਾਂ ਮਰਜ਼ੀ ਤੂੰ ਜਿੱਦਾਂ ਮਰਜ਼ੀ ਮਾਰੀ ਜਾਈਂ, ਕੋਈ ਉਹ ਚੱਕਰ ਨਹੀਂ ਹੈਗਾ। ਲੈ
ਤੇ ਹੁਣ ਮਾਰਦੇ ਗੈਰੀ 5 ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ ਬਾਈ?
ਇਹ ਦੂਜਾ ਸੂਆ, ਇਹ ਆਪਣੀ ਘਰ ਦੀ ਝੋਟੀ ਆ ਬਾਈ, ਇਹਦਾ ਬੱਚਾ ਮਰ ਗਿਆ ਯਾਰ ਪਰਸੋਂ।
ਠੀਕ ਆ ਗੱਲ। ਇਹਨੂੰ ਇਹ ਸੂਈ ਕਰਦੀ ਆ ਕਾਲੇ?
ਇਹ ਪਰਸੋਂ ਸੂਈ ਆ ਬਾਈ।
ਹੁਣ ਕਿੰਨੀ ਕਾ ਬੋਲੀ ਇਹਦੇ ਥੱਲੇ?
ਹੁਣ 11-12 ਕਿਲੋ ਬਾਈ ਨੈਟ ਬੌਲੀ ਤਿਆਰ ਹੋਊ ਇਹਦੇ ਥੱਲੇ, ਕੋਈ ਬੰਦਾ ਮਰਜ਼ੀ ਚੋਲੇ। ਮੂਹਰੇ ਤੇ ਲੱਗਦੀ ਆ ਜਮਾ ਠੰਡੀ ਐ, ਮਾੜਾ ਜਿਹਾ ਪਹਾੜਾ ਪਾ ਲਾ ਤੇ ਮੂਹਰੇ ਤੇ ਧਾਰ ਮਾਰ, ਉਹਦੀ ਲਾ ਦਿੰਦੀ ਆ ਬਾਈ ਨਾਲ ਦੀ ਨਾਲ ਹੀ।
ਠੀਕ ਆ ਗੱਲ। 11 12 ਕਰਾ ਦਾਂਗੇ ਤਸੱਲੀ ਆਪਾਂ।
ਤਸੱਲੀ ਕਰਾ ਦਾਂਗੇ ਬਾਈ ਆਪਾਂ, ਆਪਦੀ ਚੋਈ ਵੀ ਐ 17-18 ਕਿਲੋ ਦੁੱਧ ਘਰੇ।
ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਕੁ ਲੈ ਲਾਂਗੇ ਕਾਲੇ?
ਇਹ ਕੱਟੀ 1.25 ਲੱਖ ਦੀ ਦੇ ਦਾਂਗੇ ਬਾਈ।
ਇਹ ਦੇ ਦਾਂਗੇ 1,25,000 ਦੀ।
ਹਾਂ, ਮਾਨ ਤਾਨ ਕੋਈ ਚੱਕਰ ਨਹੀਂ, ਜਿਹੇ ਜਿਹਾ ਆਪਾਂ ਨੂੰ ਮੋਹ ਪਿਆਰ ਕਰਦੇ ਆ ਬਾਈ, ਬਾਈ ਉਹੋ ਜਿਹਾ ਕਰ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ ਜੀ। 12 ਹੁਣ ਹੈਗਾ ਰੈਡੀ।
ਕੋਈ ਮਰਜ਼ੀ ਮਿਲ ਲੈ ਗੁਰੀ, ਆਪਣਾ ਕੋਈ ਲਾਂਭਾ ਹੀ ਨਹੀਂ ਆਉਂਦਾ ਬਾਈ, ਨਾ ਹੀ ਆਪਾਂ ਪਹਿਲਾਂ ਝੂਠ ਮਾਰਿਆ, ਨਾ ਹੀ ਆਪਾਂ ਮਾਰੀਏ।
12 ਕਿਲੋ ਬਾਈ ਕਹਿੰਦਾ ਤਿਆਰ ਆ ਤੇ murha ਇਹਦਾ ਨਾਲ ਹੀ ਬੰਨਿਆ ਵਿਆ। ਆ ਜਾ ਗਰੀ ਮੂਰੇ ਤੇ ਮਾਰ ਦੇ ਇੱਕ ਵਾਰੀ। ਕਈ ਸੱਜਣ ਮੇਰੇ ਵਰਗੇ ਅਣਜਾਣ ਹੁੰਦੇ ਨੇ, ਪਤਾ ਹੀ ਨਹੀਂ ਹੁੰਦਾ murha ਕੀ ਆ, ਉਹ ਹੁੰਦਾ murha।
ਆਦੇ ਬਾਈ ਤੈਨੂੰ ਆਖੇ ਤਾਂ ਤੈਨੂੰ ਧਾਰਾ ਮਾਰ ਕੇ ਵੀ ਦਿਖਾ ਦਿੰਨਾ ਲੈ।
ਮੂੜੇ ਤੇ ਝੋਟੀ ਲੱਗੀ ਹੋਈ ਆ।
ਆ ਲੱਗਦੀ ਠੰਡੀ ਆ ਬਾਈ, ਕੋਈ ਚੱਕਰ ਨਹੀਂ ਹੈਗਾ, ਆ ਦੇਖ ਲੈ ਲੈ।
ਤੇ ਬਾਕੀ ਬਾਈ ਕਹਿੰਦਾ ਟੀਕੇ ਟੱਪੇ ਵਾਲਾ ਕੋਈ ਸਿਸਟਮ ਨਹੀਂ, ਮੋੜੇ ਤੇ ਮਿਲਦੀ ਆ।
ਆ ਦੇ ਲੈ।
ਤੇ ਹੁਣ ਮੇਰਾ ਖਿਆਲ ਆ ਗਈ 6 ਨੰਬਰ ਵਾਲੀ ਝੋਟੀ ਹੈ ਨਾ। ਹਾਂ, ਹੁਣ ਕੱਲ 6 ਨੰਬਰ ਵਾਲੀ ਖੋਲ ਲਿਆ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ 1.25 ਲੱਖ ਦੀ ਦੇ ਦਾਂਗੇ ਬਾਈ, ਮਾਨ ਤਾਨ ਕਰ ਦਾਂਗੇ, ਕੋਈ ਚੱਕਰ ਨਹੀਂ।
ਕਰ ਦਿਆਂਗੇ, ਕਰ ਦਿਆਂਗੇ ਮਾਨਤਾਨੋ ਚੋਂ।
ਹਾਂ, ਕੋਈ ਚੱਕਰ ਨਹੀਂ, ਮਾਨ ਤਾਨ ਕਰ ਦਾਂਗੇ ਬਾਈ।
ਹਾਂ, ਰੱਖ ਦੇ ਮੂੜਾ, ਕੋਈ ਗੱਲ ਨਹੀਂ। ਅਗਲੀ ਝੋਟੀ ਲਿਆ। ਉਹਦਾ ਸੂਆ ਕਿਹੜਾ?
ਉਹਦਾ ਵੀ ਦੂਜਾ ਸੂਆ ਬਾਈ।
ਉਹ ਕਿਹ ਇੱਕ ਦਿਨ ਦੀ ਸੂਈ ਆ?
ਇਹਨੂੰ ਹੋ ਗਏ 15-16 ਦਿਨ ਸੂਈ ਨੂੰ ਬਾਈ, ਇਹਦਾ ਵੀ ਬੱਚਾ ਮਰਿਆ ਹੋਇਆ, ਇਹ ਵੀ ਆਪਣੀ ਘਰ ਦੀ ਮੈਂਹ ਯਾਰ। ਐਤਕੀ ਨਾ ਆਪਦਾ ਘਰੇ ਤਾਂਹੀਓ ਆਪਾਂ ਵੀਡੀਓ ਨਹੀਂ ਪਾਈ ਯਾਰ, ਸਾਰਾ ਸਿਸਟਮ ਹੀ ਖਰਾਬ ਹੋ ਗਿਆ ਸਾਲਾ, ਪਤਾ ਨਹੀਂ ਕੀ ਟੋਕ ਲੱਗਣ ਵਾਲਾ ਕੰਮ ਹੋ ਗਿਆ ਯਾਰ।
ਠੀਕ ਹੈ ਗੱਲ ਆ। ਕੱਦ ਵਿੱਡੇ ਦਾ ਫੁੱਲ ਡਬਲ ਆ ਗਿਆ ਨਾ, ਲੰਬਾਈ ਲੰਬੂਈ ਫੁੱਲ ਆ ਗਈ। ਸੂਆ ਇਹਦਾ ਵੀ ਦੂਜਾ।
ਹਾਂ, ਸੂਆ ਇਹਦਾ ਵੀ ਦੂਜਾ ਮੰਨ ਲਾ, ਤੀਜਾ ਮੰਨ ਲਾ ਬਾਈ, ਆਪਾਂ ਨੂੰ ਤਾਂ ਦੂਜੇ ਕਹਿ ਕੇ ਦਿੱਤੀ ਸੀ, ਆਪਾਂ ਘਰੇ ਚੋਣ ਖਾਤਰ ਮਈਆਂ ਲਈਆਂ ਸੀ ਪਰ ਇਹ।
ਠੀਕ ਹੈ ਗੱਲ। ਉਹ ਸੱਜਣੋ ਤੁਸੀਂ ਆਪਦੀ ਜੱਜਮੈਂਟ ਲਾ ਲਿਓ ਨਾ, ਬਾਈ ਨੇ ਦੂਜਾ ਦੱਸਿਆ, ਤੁਸੀਂ ਜੇ ਤੀਜਾ ਮੰਨ ਕੇ ਲੈ ਜਾਓ, ਪਰ ਮੈਂਹ ਦੀ ਕੁਆਲਿਟੀ ਚੰਗੀ ਆ, ਬਾਡੀ ਬਹੁਤ ਆ ਤੇ ਲੰਬੀ ਲੰਬੀ, ਕਿਉਂਕਿ ਜੋ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ ਤੁਹਾਡੇ ਸਾਹਮਣੇ ਨੇ, ਔਨ ਕੈਮਰਾ ਨਜ਼ਰ ਵੀ ਆਉਂਦੀਆਂ ਨੇ।
ਨਾ ਦੀ ਨਹੀਂ GuRi, ਜਿਹੜਾ ਥੱਲੇ ਬਹਿ ਗਿਆ ਬੰਦਾ ਨਾ, ਬੰਦਾ ਐ ਨਹੀਂ ਉੱਠਦਾ ਨਹੀਂ ਹੈਗਾ ਮੁੜ ਕੇ, ਮੈਂ ਲਵੇ ਚਾਹੇ ਨਾ ਲਵੇ।
15 ਦਿਨ ਦੀ ਸੂਈ ਆ, ਮੂੜੇ ਤੇ ਮਿਲਦੀ ਆ।
ਹਾਂ, ਮੂਹਰੇ ਤੇ ਮਿਲਦੀ ਆ ਬਾਈ।
ਹੁਣ ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਹੁਣ 13 ਕਿਲੋ ਤਿਆਰ ਆ ਬਾਈ।
13 kilo ready.
ਹਾਂ,
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਵੀ 1.25 ਲੱਖ ਦੀ ਦੇ ਦਾਂਗੇ ਬਾਈ, ਇਹ ਵੀ 1.25 ਲੱਖ ਦੀ ਦੇ ਦਾਂਗੇ।
ਜੇ ਜੋੜਾ ਹੀ ਲੈਣਾ ਹੋਇਆ ਕਿਸੇ ਨੇ?
ਮਾਨਤਾਨ ਜੋੜਾ ਕੋਈ ਚੱਕਰ ਨਹੀਂ, ਮਾਨਤਾਨ ਕਰ ਦਾਂਗੇ ਜਿਹੇ ਜਿਹਾ ਆਪਾਂ ਨੂੰ ਕਹੂ ਕੋਈ ਬਾਈ, ਕੋਈ ਗੱਲ ਨਹੀਂ।
ਠੀਕ ਹੈ ਗੱਲ। ਅੱਜ ਜੇ ਕਿਸੇ ਸੱਜਣ ਨੇ ਜੋੜਾ ਲੈ ਜਾਣਾ ਦੋਨਾਂ ਬੱਚੇ ਮਰੀ ਵਾਲਿਆਂ ਦਾ, ਉਹ ਵੀ ਬਾਈ ਨੂੰ ਫੋਨ ਮਿਲਾ ਲਿਓ ਤੇ ਰੇਟ ਬਾਈ ਦਾ ਮੰਗਣਾ ਹੱਕ ਆ ਤੇ ਸੋਡਾ ਸੱਜਣੋ ਆਪਦੀ ਸਮਝ ਨਾਲ ਲੈਣ ਦਾ ਵੀ ਹੱਕ ਆ ਜਾਨਵਰ ਆ। ਲੈ ਚੱਲ ਬਾਈ ਅੰਦਰ ਨੂੰ, ਨੰਬਰ ਬੋਲ ਦੇ ਕਾਲੇ ਤੇਰਾ, ਕੋਈ ਨਹੀਂ ਬੋਚ ਕੇ ਨੰਬਰ ਬੋਲ ਦੇ, ਨੰਬਰ ਦੱਸ ਦਿਓ ਜੀ ਨੰਬਰ।
ਨੰਬਰ ਬਾਈ 94655 24996, ਇਹਦਾ WhatsApp number ਆ ਬਾਈ।
ਹਾਂਜੀ
94655 24996, 18846 ਬਾਈ 55192,
ਹਾਂਜੀ, ਆ ਜਾ ਆ ਜਾ, ਤੈਨੂੰ ਵੀ ਦਿਖਾ ਦਿੰਦੇ ਆ।
ਇਹ ਆਪਣਾ ਪਰਸਨਲ ਨੰਬਰ ਆ ਜਿਹੜਾ ਮਿਲਦਾ ਬਾਈ, ਕਾਲ ਵਾਲਾ ਨੰਬਰ।
ਆ ਨੰਬਰ ਸੱਜਣੋ ਮੈਂ ਬਾਈ ਦੇ ਵੀਡੀਓ 'ਚ ਹੀ ਚਲਾ ਦੂੰਗਾ। ਇਹਨਾਂ 'ਚੋਂ ਤੁਹਾਨੂੰ ਜਿਹੜਾ ਵੀ ਨਗੀਨਾ ਪਸੰਦ ਆਊਗਾ ਤਸੱਲੀ ਕਰਕੇ ਆਪਦੀ ਸਮਝ ਨਾਲ ਬਾਈ ਤੋਂ ਤੁਸੀਂ ਖਰੀਦ ਲਿਓ। ਧੰਨਵਾਦ ਜੀ।